हाँ जी, आपका?
जी, मैं doctor Chitra, Indian Head Injury Foundation से।
हाँ जी, कौन से स्कूल में आज आप पहुंचे हो?
आ, amritsar के दो स्कूल को आज हमने कवर किया है।
हाँ जी, हाँ जी।
नाम तो एक ये स्कूल है, एक कांटोवाल में एक और स्कूल है जहां हमने ये वर्कशॉप किया है।
क्या प्रोग्राम किया गया है स्कूल में अपना?
इसे राइट टू सेफ्टी प्रोग्राम कहते हैं। ये आई सी आई सी आई लॉम्बार्ड जनरल इंश्योरेंस द्वारा स्पॉन्सर्ड प्रोग्राम है। ये उनका एक सी एस आर प्रोग्राम है। तो इन दो स्कूल में हमने रोड सेफ्टी पे बच्चों को, पाँचवीं से आठवीं तक के बच्चों को और उनके पेरेंट्स को एजुकेट किया है, अवेयर किया है। और जिन भी बच्चों के घर में टू व्हीलर है और जिनके पेरेंट्स ने ड्राइविंग लाइसेंस नंबर दिया है, उन सारे बच्चों को दो हेलमेट फ्री ऑफ कॉस्ट दिया गया है। एक बच्चों के साइज़ का है और एक बड़ों के साइज़ का है।
ਬੱਚੇ ਦੇ ਪੇਰੈਂਟਸ ਵੀ ਬੁਲਾਏ ਗਏ ਜੀ ਸਕੂਲ ਦੇ ਵਿੱਚ?
जी बिल्कुल, क्योंकि हम बच्चों के पेरेंट्स को भी दे रहे हैं और जब हम बच्चों को हेलमेट दे रहे हैं तो इसका ये मतलब नहीं है कि बच्चे टू व्हीलर चलाएं, बल्कि ये हम हेलमेट इसलिए दे रहे हैं जब वो एज अ पिलियन पीछे बैठते हैं अपने पेरेंट्स के साथ तो वो भी हेलमेट पहने। और अक्सर होता है कि लेडीज़ लोग जो हैं वो हेलमेट नहीं पहनती हैं, तो उनके लिए हम एक अलग से हेलमेट दे के जा रहे हैं ताकि अगली बार जब वो दोनों हेल्प टू व्हीलर पे बैठे तो हेलमेट पहने।
ਤੇ ਕੀ ਅਵੇਅਰ ਕੀਤਾ ਗਿਆ ਜੀ ਬੱਚਿਆਂ ਨੂੰ ਅੱਜ ਤੁਹਾਡੇ ਵੱਲੋਂ?
सॉरी,
ਕੀ ਅਵੇਅਰ ਕੀਤਾ ਗਿਆ ਬੱਚਿਆਂ ਨੂੰ ਸਕੂਲ ਦੇ ਵਿੱਚ?
बच्चों को अवेयर यही किया गया है कि रोड सेफ्टी कितना इम्पोर्टेंट है।
ਹਾਂਜੀ ਹਾਂਜੀ।
हर साल डेढ़ लाख लोग मारे जाते हैं रोड ट्रैफिक एक्सीडेंट में और मैक्सिमम लोग जो हैं वो टू व्हीलर के होते हैं और जो डेथ्स होती हैं वो ड्यू टू हेड इंजरी होती है। तो बॉडी के हर एक पार्ट का रिप्लेसमेंट है एक्सेप्ट our head. कोई भी पार्ट टूट जाता है, रिप्लेस हो जाता है, प्लास्टर से ठीक हो जाता है, बट सर एकमात्र ऐसी चीज़ है जिसका कोई रिप्लेसमेंट नहीं है और उसी को हम हमेशा इग्नोर करते हैं। हेलमेट हम तभी पहनते हैं जब हम सामने ट्रैफिक पुलिस को देखते हैं, चालान बचाने के लिए पहनते हैं। तो उनसे गुजारिश है कि ये हेलमेट जो है वो जान बचाने के लिए पहने, चालान बचाने के लिए नहीं।
ਹਿਊਮਨ ਬਾਡੀ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਆ, ਸਾਨੂੰ ਹਮੇਸ਼ਾ ਹੀ ਜਿਹੜੇ ਵੀ ਟੂ ਵੀਲਰ ਚਲਾਉਂਦੇ ਨੇ ਜਾਂ ਕੋਈ ਹੋਰ ਆ, ਸਾਨੂੰ ਆਪਣੀ ਸੇਫਟੀ ਦਾ ਧਿਆਨ ਰੱਖਣਾ ਚਾਹੀਦਾ। ਉਹਦੇ ਲਈ ਸਭ ਤੋਂ ਇੰਪੋਰਟੈਂਟ ਪਾਰਟ ਹੈਲਮਟ ਹੈ। ਅੱਜ ਆਰਗੇਨਾਈਜੇਸ਼ਨ ਖੜ੍ਹੇ ਨੇ ਮੈਮ, ਇਹਨਾਂ ਨੇ ਵਧੀਆ ਉਪਰਾਲਾ ਕੀਤਾ। ਇਹਨਾਂ ਨੇ ਜਿਹੜੇ ਬੱਚੇ ਨਾਰਮਲੀ ਅਫੋਰਡ ਨਹੀਂ ਕਰਦੇ, ਉਹਨਾਂ ਨੂੰ ਵੀ ਹੈਲਮਟ ਡਿਸਟਰੀਬਿਊਟ ਕਰਾ ਕੇ amritsar ਦੇ ਵਿੱਚ ਪਹਿਲੀ ਵਾਰੀ ਅੱਜ ਇੱਥੋਂ ਸ਼ੁਰੂਆਤ ਕਰ ਰਹੇ ਨੇ। ਬਾਕੀ ਹੋਰ ਵੀ ਇਹਨਾਂ ਨੇ ਜਿਹੜੇ ਸਾਰੇ ਸਕੂਲਾਂ ਦੇ ਵਿੱਚ ਆ ਜਿਹੜੇ ਹੈਲਮਟਸ ਉਹ ਬੱਚਿਆਂ ਨੂੰ ਪ੍ਰੋਵਾਈਡ ਕਰਨੇ ਨੇ। ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਬੱਚਿਆਂ ਨੂੰ, ਸਾਰੇ ਸ਼ਹਿਰੀਆਂ ਨੂੰ ਵੀ ਜਦੋਂ ਵੀ ਮੋਟਰਸਾਈਕਲ ਜਾਂ ਟੂ ਵੀਲਰ ਕੋਈ ਵੀ ਚਲਾਉਣਾ, ਆਪਣੀ ਹੈਲਮਟ ਪਹਿਨ ਕੇ ਆਪਣੀ ਸੇਫਟੀ ਦਾ ਸਭ ਤੋਂ ਪਹਿਲਾਂ ਧਿਆਨ ਰੱਖਣਾ ਚਾਹੀਦਾ। ਅਤੇ ਇਹ ਬਹੁਤ ਫਸਟ ਟਾਈਮ ਇਨੀਸ਼ੀਏਟਿਵ ਲਿਆ ਗਿਆ ਅਤੇ ਇਹ ਆਰਗੇਨਾਈਜੇਸ਼ਨ ਆ, ਡੀ ਓ ਸਾਹਿਬ ਨੇ, ਇੱਥੋਂ ਦੇ ਸਕੂਲ ਦੇ ਜਿਹੜੇ ਅ- ਅਧਿਕਾਰੀ ਨੇ, ਡਿਪਟੀ ਡੀ ਓ ਸਾਹਿਬਾਨ ਨੇ ਅਤੇ ਪ੍ਰਿੰਸੀਪਲ ਸਾਹਿਬ ਨੇ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਅਤੇ ਇਹ ਅਗਲੇ ਹਿੱਸਿਆਂ ਦੇ ਅ, amritsar ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਜਾਰੀ ਰੱਖਿਆ ਜਾਵੇਗਾ।
ਕਿਹੜੀ ਕਲਾਸ ਦੇ ਬੱਚੇ ਨੇ ਤੇ ਕਿੰਨੇ ਹੈਲਮਟ ਸਰ ਦਿੱਤੇ ਗਏ ਨੇ ਜੀ ਹੁਣ ਤੱਕ ਉਹਨਾਂ ਨੂੰ?
ਇਹ ਸਾਰੇ ਸੋਲਾਂ ਛੇਵੀਂ, ਸੱਤਵੀਂ, ਅੱਠਵੀਂ ਆ ਜਿਹੜੇ ਉਸ ਕਲਾਸਾਂ ਦੇ ਬੱਚੇ ਨੇ। ਅੱਜ ਆ ਜਿਹੜੇ ਇਹ ਇਨੀਸ਼ੀਏਟਿਵ ਦੋ ਸੌ ਹੈਲਮਟ ਨਾਲ ਦੇ ਕੇ ਸ਼ੁਰੂਆਤ ਕੀਤਾ ਜਾ ਰਿਹਾ।
ਤਾਂ ਕਿੰਨਾ ਕੁ ਇਹਦੇ ਨਾਲ ਫਾਇਦਾ ਮਿਲੇਗਾ? ਕੁਝ ਕਿਹੜਾ ਸੇਫਟੀ ਮੈਜਰ ਹੈ ਇਹ ਵਾਲਾ?
ਹੈੱਡ ਦੇ ਉੱਤੇ ਤਾਂ ਕੋਈ ਇੰਪੋਰਟੈਂਟ ਬਾਡੀ ਪਾਰਟ ਨਹੀਂ ਹੈ।
ਸਰ, ਸਾਹਮਣੇ ਦੇਖ ਕੇ।
ਹੈੱਡ ਸਭ ਤੋਂ ਇੰਪੋਰਟੈਂਟ ਬਾਡੀ ਪਾਰਟ ਆ ਤੇ ਜੇ ਹੈੱਡ ਸੇਫ ਆ ਤੇ ਸਾਰਾ ਕੁਝ ਹੀ ਸੇਫ ਆ।
ਬੱਚਿਆਂ ਨੂੰ ਕੀ ਮੋਟੀਵੇਟ ਕੀਤਾ ਗਿਆ ਕਿ ਯੂਜ਼ ਕਰਨ? ਅਕਸਰ ਲੋਕ ਬੱਚੇ ਘਰ ਰੱਖ ਦਿੰਦੇ ਇਸ ਚੀਜ਼ਾਂ ਨੂੰ।
ਕੁਛ ਘਰ ਵੀ ਰੱਖ ਦਿੰਦੇ ਨੇ, ਕਈ ਫਾਈਨੈਂਸ਼ੀਅਲੀ ਅਫੋਰਡ ਨਹੀਂ ਕਰ ਪਾਉਂਦੇ ਤੇ ਇਹਨਾਂ ਨੂੰ ਹਮੇਸ਼ਾ ਹੀ ਹੈਲਮਟ ਪਾ ਕੇ ਟਰੈਵਲ ਕਰਨਾ ਚਾਹੀਦਾ। ਅਸੀਂ ਇਹੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਾਂਗੇ।
ਹੋਰ ਵੀ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ?
ਹਾਂਜੀ, ਸਾਰੇ amritsar ਦੇ ਜਿਹੜੇ ਬਾਕੀ ਹਿੱਸੇ ਦੇ ਜਿਹੜੇ ਸਾਰੇ ਸਕੂਲ ਆ, ਉਸ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਉਹ ਸਾਰਿਆਂ ਸਕੂਲਾਂ 'ਚ ਹੈਲਮਟ ਪ੍ਰੋਵਾਈਡ ਕੀਤੇ ਜਾਣ।
ਪਹਿਲੀ ਵਾਰ ਇਸ ਤਰ੍ਹਾਂ ਦਾ ਉਪਰਾਲਾ ਦਿਖਦਾ ਕਿ ਪੁਲਿਸ ਨੇ ਖੁਦ ਇਸ ਤਰ੍ਹਾਂ ਦੇ ਕੁਆਲਿਟੀ ਹੈਲਮਟ ਪ੍ਰੋਡਿਊਸ ਕਰਾਏ।
ਹਾਂਜੀ, ਅਮ ਅਮ amritsar ਸ਼ਹਿਰ ਦੇ ਵਿੱਚ ਪਹਿਲੀ ਵਾਰੀ ਆ ਤੇ ਅਸੀਂ ਅ, ਅਪੀਲ ਕਰਦੇ ਹਾਂ ਵੀ ਹੈਲਮਟ ਪਹਿਨਣੀ ਚਾਹੀਦੀ ਆ।
I C I C I Lombard.
ਜਿਹੜਾ ਵੀ ਕੋਈ ਹੈਲਮਟ ਅਫੋਰਡ ਨਹੀਂ ਕਰਦਾ, ਉਹਨੂੰ ਅਸੀਂ ਹੈਲਮਟ ਆ ਜਿਹੜੇ ਪ੍ਰੋਵਾਈਡ ਕਰਾਂਗੇ।
ਜੀ, ਇਹ ਜਿਹੜਾ ਸ਼ਹੀਦ ਗੁਰਮੀਤ ਸਿੰਘ ਐਮੀਨੈਂਸ ਸਕੂਲ ਸੁਲਤਾਨਵਿੰਡ ਗਰਲਸ ਇੱਥੇ ਪਹੁੰਚੇ ਸੀਗੇ। ਇੱਥੇ ਡੀਓ ਸਾਹਿਬ ਸਾਡੇ ਹਰਪਾਲ ਸਿੰਘ ਜੀ, ਸਾਡੇ ਕਮਿਸ਼ਨਰ ਸਾਹਿਬ ਜੀ, ਉਹਨਾਂ ਵੱਲੋਂ ਆਏ ਗਏ ਤੇ ਸਾਡੇ ਖਾਸ ਕਰਕੇ ਡਾਕਟਰ ਚਿੱਤਰਾ ਜੀ ਜਿਹੜੇ ਦਿੱਲੀ ਤੋਂ ਆਏ ਨੇ, ਇਹਨਾਂ ਦੀ ਬਦੌਲਤ ਅਸੀਂ ਜਿਹੜੇ ਆਈਸੀਆਈਸੀ ਲੰਬਾਰਡ ਜਨਰਲ ਇੰਸ਼ੋਰੈਂਸ ਹੈ, ਉਹਨਾਂ ਨੇ ਸਾਨੂੰ ਹੈਲਮਟ ਪ੍ਰੋਵਾਈਡ ਕਰਵਾਏ ਆ। ਜਿਹੜੇ ਕਿ ਬੱਚੇ ਆਪਣੇ ਪੇਰੈਂਟਸ ਨਾਲ ਸਕੂਲ ਆਉਂਦੇ ਨੇ, ਉਹ ਪਿੱਛੇ ਜਦੋਂ ਬੈਠ ਕੇ ਆਉਂਦੇ ਨੇ ਤੇ ਉਹਨਾਂ ਦੇ ਜਿਹੜੇ ਆ ਸਿਰ ਦੇ ਉੱਤੇ ਨਾ ਉਹ ਸੇਫਟੀ ਨਹੀਂ, ਉਹਨਾਂ ਵਾਸਤੇ ਉਹ ਉਹਨਾਂ ਬੱਚਿਆਂ ਨੂੰ ਵੀ ਹੈਲਮਟ ਦਿੱਤੇ ਗਏ ਆ। ਹੈਲਮਟ ਦਾ ਮਤਲਬ ਇਹ ਨਹੀਂ ਕਿ ਅਸੀਂ ਬੱਚਿਆਂ ਨੂੰ ਹੈਲਮਟ ਦਿੱਤੇ ਤੇ ਉਹ ਵਹੀਕਲ ਚਲਾ ਸਕਦੇ ਆ। ਬੱਚੇ ਜਿਹੜੇ ਆਪਣੇ ਪੇਰੈਂਟਸ ਨਾਲ ਆਉਂਦੇ ਆ, ਉਹਨਾਂ ਨੂੰ ਹੈਲਮਟ ਦਿੱਤੇ ਗਏ ਆ ਔਰ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਵੀ ਹੈਲਮਟ ਦਿੱਤੇ ਗਏ, ਤਾਂ ਜੋ ਜਿਹੜੇ ਨਹੀਂ ਖਰੀਦ ਸਕੇ, ਨੀਡੀ ਨੇ, ਉਹਨਾਂ ਨੂੰ ਹੈਲਮਟ ਪ੍ਰੋਵਾਈਡ ਤਾਂ ਕਰਵਾਏ ਆ ਕਿ ਆਪਣੇ ਸਿਰ ਦੀ ਸੇਫਟੀ ਕਰ ਸਕਣ।
ਤਾਂ ਸਰਕਾਰੀ ਸਕੂਲ ਤੋਂ ਸ਼ੁਰੂਆਤ ਕੀਤੀ ਗਈ ਹੈ ਜੀ?
ਇਹ ਸਰਕਾਰੀ ਸਕੂਲਾਂ ਤੋਂ ਸ਼ੁਰੂਆਤ ਕੀਤੀ ਗਈ ਹੈ। ਅੱਜ ਦਾ ਸਾਡਾ ਪਹਿਲਾ ਸੈਮੀਨਾਰ ਸੀ, ਆਪਾਂ ਉਹਨੂੰ ਅਸਲੀ ਜਾਮਾ ਪਹਿਨਾਉਣਾ ਚਾਹੁੰਦੇ ਸੀਗੇ ਔਰ ਬਹੁਤ ਵਧੀਆ ਲੱਗਿਆ ਕਿ ਜਦ ਸਾਡਾ ਸੈਮੀਨਾਰ ਬਹੁਤ ਵਧੀਆ ਅਨਾਉਂਸ ਹੋਇਆ। ਇਹਦੇ ਨਾਲ ਸਾਡਾ ਜਿਹੜੇ ਪੂਰਾ ਮੁਕੰਮਲ ਹੋ ਗਿਆ ਔਰ ਅਸੀਂ ਇਹਦੇ ਤੋਂ ਇਹ ਮੈਡਮ ਚਿੱਤਰਾ ਜੀ ਦੀ ਹੋਰ ਰਿਕੁਐਸਟ ਕਰਾਂਗੇ ਕਿ ਜਿੰਨੇ ਵੀ ਇਹ ਸਾਨੂੰ ਹੈਲਮਟ ਪ੍ਰੋਵਾਈਡ ਕਰਾਈ ਜਾਣਗੇ, ਅਸੀਂ ਸਕੂਲਾਂ ਵਿੱਚ ਵੰਡੀ ਜਾਵਾਂਗੇ ਤੇ ਹੋਰ ਲੋਕਾਂ ਨੂੰ ਅਵੇਅਰ ਕਰ ਸਕਾਂਗੇ ਕਿ ਸਭ ਤੋਂ ਵੱਧ ਜਿਹੜੀ ਸੇਫਟੀ ਆ ਸਾਡੇ ਸਿਰ ਦੀ ਆ ਤੇ ਜਿਹੜਾ ਸਿਰ ਆ, ਜੇ ਸਿਰ ਬਚਾ ਲਾਂਗੇ ਤੇ ਸਭ ਕੁਝ ਹੀ ਸਾਡਾ ਬਚ ਬਚ ਸਕਦਾ। ਲੱਤ ਬਾਂਹ ਟੁੱਟੀ ਦਾ ਬਚਾਅ ਹੋ ਸਕਦਾ, ਸਿਰ ਟੁੱਟ- ਅਹ ਸਿਰ ਸੱਟ ਲੱਗੀ ਦਾ ਬਚਾਅ ਨਹੀਂ ਹੈ।
ਬੇਟੇ, ਛੇਵੀਂ ਤੋਂ ਬਾਅਦ ਸੱਤਵੀਂ ਕਲਾਸ ਆ ਜਾਏ।
ਕਿੰਨੀਆਂ ਕਲਾਸਾਂ ਦੇ ਬੱਚਿਆਂ ਨੂੰ ਜਿਹੜੇ ਹੈਲਮਟ ਦਿੱਤੇ ਗਏ ਜੀ?
ਸੱਤਵੀਂ ਦੇ ਕਲਾਸਰੂਮ ਚ ਆਏ ਤੇ ਇੱਥੇ ਲੱਗ ਰੋਜੀ ਆ ਜਾ ਨਾਲ ਪੇਰੈਂਟਸ ਆ।
ਇਹ ਪੰਜਵੀਂ ਤੋਂ ਲੈ ਕੇ ਤੇ ਅੱਠਵੀਂ ਤੱਕ ਅਸੀਂ ਬੱਚਿਆਂ ਨੂੰ ਜਿਹੜੇ
ਹੈਲਮੇਟ ਡੱਬਿਆਂ ਤੋਂ ਕੱਢ ਕੇ
ਤਾਂ ਕਿੰਨੇ
ਹੈਲਮਟ ਜਿਹੜੇ ਆ,
ਆਪਣੇ ਸਿਰ ਤੇ ਪਾਓ।
ਹੈਲਮਟ ਟੋਟਲ ਦਿੱਤੇ ਗਏ ਜੀ ਬੱਚਿਆਂ
ਇਹ
ਅਸੀਂ ਵੀ ਸੇਫਟੀ ਦੇ ਚੀਜ਼ਾਂ ਦੇ ਵਾਸਤੇ,
ਨੂੰ?
ਹੈਲਮਟ ਇੱਥੇ ਜੀ ਚੌਂਹਠ ਬੱਚੇ ਸੀਗੇ, ਚੌਂਹਠ ਪੇਰੈਂਟਸ ਸੀਗੇ ਜਾਂ ਉਹਨਾਂ ਦੇ ਪਾਪਾ ਜਾਂ ਮਦਰ ਜਾਂ ਚਾਚਾ ਜੀ ਜਾਂ ਬ੍ਰਦਰ ਜਾਂ ਸਿਸਟਰ, ਉਹਨਾਂ ਨੂੰ
ਹੈਲਮੇਟ ਆਪਣੇ ਸਿਰ ਤੇ ਸਜਾਓ ਤਾਂ ਕਿ ਸੋਹਣੇ ਲੱਗੋਗੇ ਬੇਟੇ। ਬੱਚੇ ਨੂੰ ਤੇ ਵੈਸੇ ਵੀ ਆਪਣੀ ਬਹੁਤ ਕੇਅਰ ਕਰਨੀ ਚਾਹੀਦੀ ਹੈ।
ਜੋ ਵੀ ਪਰਿਵਾਰਕ ਮੈਂਬਰ ਆਏ ਨੇ।
ਹੈਲਮਟ ਉਹਨਾਂ ਨੂੰ ਹੈਲਮਟ।
ਠੀਕ ਹੈ।